ਚੁਣਾਵੀ ਮਹਾਕੁੰਭ ਦੇ ਦੌਰਾਨ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਚੋਣਾਂ ਦਾ ਪ੍ਰਚਾਰ ਕਰਨ ਲਈ ਬੰਗਾ ਵਿਖੇ ਪਹੁੰਚੇ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਉਣ। ਸ਼੍ਰੋਮਣੀ ਅਕਾਲੀ ਦਲ ਪਾਰਟੀ ਤੁਹਾਡੇ ਹੱਕਾਂ ਦੇ ਲਈ ਹਮੇਸ਼ਾ ਖੜ੍ਹੀ ਹੈ ਅਤੇ ਮੁੜ ਤੋਂ punjab ਦੇ ਹੱਕਾਂ ਲਈ ਸੰਘਰਸ਼ ਕਰੇਗੀ। ਆਮ ਆਦਮੀ ਪਾਰਟੀ ਨੂੰ ਮੱਧ ਪ੍ਰਦੇਸ਼ ਅਤੇ ਕਾਂਗਰਸ ਪਾਰਟੀ ਨੂੰ ਚਾਰ ਜ਼ਿਲ੍ਹਿਆਂ ਤੋਂ ਬਾਹਰ ਦੇ ਉਮੀਦਵਾਰ ਲੈ ਕੇ ਆਉਣੇ ਪਏ ਨੇ। ਉਹਨਾਂ ਨੂੰ ਇੱਥੋਂ ਦੇ ਲੋਕਾਂ ਦੀ ਸਮੱਸਿਆ ਬਾਰੇ ਕੀ ਪਤਾ? ਇਹ ਲੜਾਈ ਕਿਸੇ ਸਿਆਸੀ ਪਾਰਟੀ ਦੀ ਨਹੀਂ ਹੈ, ਇਹ ਲੜਾਈ ਹੁਣ punjab ਅਤੇ ਦਿੱਲੀ ਦੀ ਬਣ ਗਈ ਹੈ।
ਇਹ ਜਿਹੜਾ 2024 ਦਾ ਤੁਹਾਡਾ ਮੁੱਦਾ ਆ, ਉਹਨੂੰ ਕੀ ਲੱਗ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੰਪੀਟੀਸ਼ਨ ਹੈ ਕਿਹਦੇ ਨਾਲ?
ਦੇਖੋ, ਅੱਜ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਇਹਦੇ ਵਿੱਚ ਮੈਂ ਸਮਝਦਾ ਇੱਕ ਵੱਖਰੇ ਕਿਸਮ ਦਾ ਸਿਨੈਰੀਓ ਬਣ ਗਿਆ। ਹੁਣ ਪਾਰਟੀਆਂ ਦੀ ਲੜਾਈ ਨਹੀਂ ਰਹੀ, ਹੁਣ ਦਿੱਲੀ ਵਰਸਸ punjab ਦੀ ਲੜਾਈ ਬਣ ਗਈ। ਤੇ ਇੱਕ ਪਾਸੇ ਦਿੱਲੀ ਤੇ ਦਿੱਲੀ ਦੇ ਦਲਾਲ ਨੇ, ਇੱਕ ਪਾਸੇ punjab ਆ। ਤੇ punjab ਦੀ ਅਣਖ ਗੈਰਤ ਨੂੰ ਵੰਗਾਰਿਆ ਦਿੱਲੀ ਵਾਲਿਆਂ ਨੇ। ਦਿੱਲੀ ਦੇ ਸ਼ਹਿ ਤੇ ਕਹਿ ਲਓ, ਦਿੱਲੀ ਦੀ ਮਤਲਬ ਕਿਤੇ ਨਾ ਕਿਤੇ ਝੇਪ 'ਚ ਆ ਕੇ ਸਾਡੇ ਮੁੱਖ ਮੰਤਰੀ ਸਾਹਿਬ ਪੰਜਾਬੀਆਂ ਨੂੰ ਕੁਟਾਉਣ 'ਚ, ਪੰਜਾਬੀਆਂ ਨੂੰ ਜਲੀਲ ਕਰਾਉਣ 'ਚ ਮਤਲਬ ਜਿਹੜਾ ਰੋਲ ਪਲੇ ਕੀਤਾ ਸ਼ੰਭੂ ਤੇ ਖਨੌਰੀ ਬਾਰਡਰਾਂ 'ਤੇ ਕਿਸਾਨਾਂ ਨੂੰ ਮਰਾਉਣ 'ਚ, ਕੁਟਾਉਣ 'ਚ। ਔਰ ਦੁੱਖ ਇਸ ਗੱਲ ਦਾ ਕਿ ਕਾਂਗਰਸ ਵੀ ਉਹਨਾਂ ਦੀ ਝੋਲੀ ਚਲੀ ਗਈ। ਕਾਂਗਰਸ ਕਿਤੇ ਆਪ ਵਾਲੇ ਨਾਰਾਜ਼ ਨਾ ਹੋ ਜਾਣ, ਅੱਖਾਂ ਮੀਚ ਕੇ ਚੁੱਪ ਕਰਕੇ ਬੈਠ ਗਈ। ਸੋ ਰਲ ਕੇ ਜਿਹੜੀ ਸਾਂਝ ਆ ਪੰਜਾਬੀਆਂ ਨੂੰ ਕੁੱਟਣ ਦੀ, ਇਹ ਜੱਗ ਜ਼ਾਹਰ ਹੋ ਗਈ ਤੇ ਕੇਵਲ ਤੇ ਕੇਵਲ ਅਕਾਲੀ ਦਲ punjab ਲਈ ਆਵਾਜ਼ ਬਣਿਆ ਤੇ ਉਸ ਕਰਕੇ ਲੋਕ punjab ਦੇ ਅਕਾਲੀ ਦਲ ਦੇ ਨਾਲ ਆ ਕੇ ਖੜ੍ਹ ਗਏ। ਜਦੋਂ ਲੜਾਈ punjab ਤੇ ਦਿੱਲੀ ਦੀ ਹੋ ਗਈ ਤਾਂ ਕੁਦਰਤੀ ਤੌਰ ਤੇ punjab ਦੀ ਜਿੱਤ ਹੋਏਗੀ। punjab ਦੇ ਲੋਕ ਆਪਣੀ ਅਣਖ ਲਈ, ਗੈਰਤ ਲਈ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਨਗੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਦੇ ਨਾਲ ਸਿੰਗ ਫਸਾਏ ਨੇ।
ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕਿਤੇ ਨਾ ਕਿਤੇ ਕਿ ਸ਼ਾਇਦ ਇਹ ਫਿਰ ਵੀ ਜਿੱਤਣ ਤੋਂ ਬਾਅਦ ਜਾਂ ਇਲੈਕਸ਼ਨਾਂ ਤੋਂ ਬਾਅਦ ਫਿਰ ਬੀਜੇਪੀ ਦਾ ਪਾਰਟ ਬਣਨਗੇ।
ਇਹ ਕਹਿਣਾ ਸ਼ਰਾਰਤੀ ਲੋਕ ਕੁਝ ਗੱਲਾਂ ਕਰਦੇ ਨੇ। ਮੈਂ ਸਮਝਦਾ ਲੋਕਾਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ, ਕਿਉਂਕਿ ਜੇ ਅਸੀਂ ਬੀਜੇਪੀ ਨਾਲ ਜਾਣਾ ਹੁੰਦਾ ਤਾਂ ਹੁਣੀ ਨਾ ਚਲੇ ਜਾਂਦੇ।
ਤੇ ਜੇ ਨਾਲੇ ਸੌਖੇ ਐਮਪੀ ਬਣਦੇ। ਅਸੀਂ ਇਹ ਟੱਕਰ ਲਈ, ਅਸੀਂ ਇਹ ਖਤਰਾ ਮੁੱਲ ਲਿਆ ਕੇਵਲ punjab ਲਈ, ਪੰਥ ਲਈ, ਲੋਕਾਂ ਲਈ, ਅਣਖ ਗੈਰਤ ਲਈ। ਤੇ ਔਰ ਸਾਨੂੰ ਇਸ ਗੱਲ ਦਾ ਵੈਸੇ ਵੀ ਮੁਲਕ ਦੇ ਵਿੱਚ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ ਦੋ ਪੜਾਵਾਂ ਵਿੱਚ, ਪਹਿਲਾਂ ਤੀਜਾ ਹੁਣ ਚੱਲ ਰਿਹਾ, ਹਵਾ ਹੀ ਐਸੀ ਹੋ ਗਈ, ਖੇਤਰੀ ਪਾਰਟੀਆਂ ਇਹਨਾਂ ਚੋਣਾਂ ਵਿੱਚ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਔਰ ਮਜ਼ਬੂਤੀ ਨਾਲ ਆ ਰਹੀਆਂ ਨੇ। ਬੰਗਾਲ ਦੇਖ ਲਓ, ਬਿਹਾਰ ਦੇਖ ਲਓ, ਆਂਧਰਾ ਦੇਖ ਲਓ, ਤਾਮਿਲ ਦੇਖ ਲਓ, ਉੜੀਸਾ ਦੇਖ ਲਓ, ਮਤਲਬ ਸਾਰੀਆਂ ਚੋਣਾਂ ਸਟੇਟਾਂ ਦੇ ਵਿੱਚ ਮਜ਼ਬੂਤ ਹੋ ਗਿਆ। ਤੁਹਾਡੇ ਗੁਆਂਢ 'ਚ ਹਰਿਆਣਾ ਦੇਖ ਲਓ, ਮਤਲਬ ਹਰ ਰੀਜਨਲ ਪਾਰਟੀਆਂ ਜਿਹੜੀਆਂ ਤਕੜੀਆਂ ਹੋ ਕੇ ਆ ਰਹੀਆਂ ਨੇ। ਤੇ ਜਦੋਂ ਰੀਜਨਲ ਪਾਰਟੀਆਂ ਸਟਰੋਂਗ ਹੋ ਕੇ ਆਉਣਗੀਆਂ ਤਾਂ ਸਰਦਾਰੀ ਅਕਾਲੀ ਦਲ ਦੀ ਹੋਏਗੀ, ਕਿਉਂਕਿ ਅਕਾਲੀ ਦਲ ਦੀ ਇੱਜ਼ਤ ਆ ਰੀਜਨਲ ਪਾਰਟੀਆਂ 'ਚ। ਤੇ ਜਦੋਂ ਰੀਜਨਲ ਪਾਰਟੀਆਂ ਦੇ ਹੱਥ ਸੱਤਾ ਹੋਈ ਤਾਂ ਅਕਾਲੀ ਦਲ ਨੰਬਰ 1 ਤੇ ਹੋਏਗਾ। ਸੋ ਇਸ ਲਈ ਸਾਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ, ਬਲਕਿ ਬਾਕੀ ਦੂਸਰੇ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹ ਸਾਡੇ ਕੋਲ ਆਉਣਗੀਆਂ, ਕਿਉਂਕਿ ਸੱਤਾ ਦੀ ਚਾਬੀ ਸਾਡੇ ਕੋਲ ਹੋਏਗੀ। ਸਤਿਕਾਰਯੋਗ ਆਪਣੇ ਹਲਕੇ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਸਾਡੇ ਸਾਰੇ ਆਗੂ ਸਾਹਿਬਾਨ, ਵੀਰੋ ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਧੰਨਵਾਦ ਹੀ ਕਰਦਾ ਖਾਸ ਤੌਰ ਤੇ ਸਾਡੇ ਬਹੁਤ ਪਿਆਰੇ ਵੀਰ ਹਰਜਿੰਦਰ ਜੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਤੁਹਾਡੇ ਸਾਰਿਆਂ ਦੇ ਦਰਸ਼ਨ ਹੋ ਗਏ। ਔਰ ਮੈਂ ਦੇਖ ਰਿਹਾ ਕਿ ਇਸ ਇਕੱਠ ਦੇ ਵਿੱਚ ਆਮ ਵਿਅਕਤੀ ਨਹੀਂ ਬਲਕਿ ਉਹ ਲੋਕ ਸਾਰੇ ਹਾਜ਼ਰ ਆ ਜਿਹੜੇ ਓਪੀਨੀਅਨ ਮੇਕਰ ਨੇ, ਜਿਹੜੇ ਸਮਾਜ ਦੇ ਵਿੱਚ ਜੋ ਸੋਚ ਆ ਲੋਕਾਂ ਦੀ, ਉਹਦੀ ਪਹਿਚਾਣ ਵੀ ਕਰਨ ਦੀ ਸਮਰੱਥਾ ਰੱਖਦੇ ਨੇ ਤੇ ਅੱਗੇ ਪ੍ਰਚਾਰ ਕਰਨ ਦੀ ਸਮਰੱਥਾ ਵੀ ਰੱਖਦੇ ਨੇ। ਔਰ ਖਾਸ ਤੌਰ ਤੇ ਯੰਗ ਜਨਰੇਸ਼ਨ ਆ, ਕਿਉਂਕਿ ਅੱਜ ਜਿਹੜੀ ਤਰਾਸਦੀ punjab ਦੀ ਆ, ਆਪਾਂ ਜਿੱਥੇ ਰਹਿ ਰਹੇ ਆ ਉੱਥੋਂ ਦੀ ਗੱਲ ਕਰੀਏ, ਜੇ ਦੇਸ਼ ਦੀ ਗੱਲ ਕਰੀਏ, ਦੇਸ਼ ਦੇ ਵਿੱਚ ਵੀ ਅੱਜ ਹਵਾ ਇਸ ਤਰ੍ਹਾਂ ਦੀ ਹੋ ਗਈ, ਕਿਉਂਕਿ ਇਸ ਮੁਲਕ ਦੇ ਲੋਕਾਂ ਦੀ ਜਿਹੜੀ ਸਾਈਕੀ ਆ, ਉਹ ਸਾਈਕੀ ਇਹ ਆ ਵੀ ਇਹਨਾਂ ਨੂੰ ਸੂਈ ਦੇ ਨੱਕੇ ਰਾਹੀਂ ਸਾਰਿਆਂ ਨੂੰ ਇੱਕ ਇੱਕ ਥਾਂ ਤੋਂ ਨਹੀਂ ਲੰਘਾਇਆ ਜਾ ਸਕਦਾ। ਅਸਲ ਵਿੱਚ ਇਸ ਮੁਲਕ ਦੀ ਖੂਬਸੂਰਤੀ ਇਹ ਆ ਕਿ ਇੱਥੇ ਅੱਡ ਅੱਡ ਧਰਮ, ਅੱਡ ਅੱਡ ਪਹਿਰਾਵੇ, ਅੱਡ ਅੱਡ ਮਾਨਤਾਵਾਂ, ਅੱਡ ਅੱਡ ਰੀਤੀ ਰਿਵਾਜ, ਅੱਡ ਅੱਡ ਸੱਭਿਆਚਾਰ, ਅੱਡ ਅੱਡ ਭਾਸ਼ਾਵਾਂ ਇਸ ਮੁਲਕ ਦੀ ਖੂਬਸੂਰਤੀ ਹੈ। ਇਸੇ ਕਰਕੇ ਜਦੋਂ ਮੁਲਕ ਆਜ਼ਾਦ ਹੋਇਆ, ਸੰਵਿਧਾਨ ਲਿਖਣ ਲੱਗੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਸ ਸਮੇਂ ਜਿਹੜੇ ਮੁੱਢਲੇ ਸ਼ਬਦ ਆ ਉਹ ਯੂਨੀਅਨ ਆਫ ਸਟੇਟਸ, ਇਹ ਰਾਜਾਂ ਦਾ ਸੰਘ ਆ।
ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਹਨੇ ਅਸਲੀ ਲੋਕਾਂ ਦੀ ਸਾਈਕੀ ਨੂੰ ਪਹਿਚਾਣ ਕੇ ਦੇਸ਼ ਦੇ ਵਿੱਚ ਰੌਲਾ ਪਾਇਆ ਕਿ ਜਿਹੜੇ ਸੰਵਿਧਾਨ ਲਿਖਣ ਵਾਲੇ ਸੀ, ਸੰਵਿਧਾਨ ਨਿਰਮਾਤਾ ਸੀ, ਜਦੋਂ ਉਹ ਇਹਨੂੰ ਰਾਜਾਂ ਦਾ ਸੰਘ ਕਹਿੰਦੇ ਨੇ, ਦੇਸ਼ ਦੇ ਵਿੱਚ presidential form of government, unitary form of government ਦੀ ਥਾਂ ਤੇ ਫੈਡਰਲਿਜ਼ਮ, ਸੰਘੀ ਢਾਂਚੇ ਦੀ ਵਕਾਲਤ ਕਰਦੇ ਨੇ, ਤੇ ਫਿਰ ਜਿਹੜੀਆਂ ਹਕੂਮਤਾਂ ਮੁਲਕ 'ਚ ਆਈਆਂ ਉਹ ਉਹਦੇ ਉਲਟ ਜਾ ਕੇ ਉਹ ਯੂਨਿਟਰੀ ਸਿਸਟਮ ਵੱਲ ਨੂੰ ਧੱਕ ਰਹੀਆਂ ਮੁਲਕ ਨੂੰ। ਸਭ ਤੋਂ ਵੱਡਾ ਟਕਰਾਅ ਇਹ ਆ ਕਿ ਅਸੀਂ ਕਹਿੰਦੇ ਆ ਕਿ ਜੇ ਸੂਬੇ ਤਕੜੇ ਹੋਣਗੇ, ਸਟੇਟ ਤਕੜੀਆਂ ਹੋਣਗੀਆਂ ਤਾਂ ਦੇਸ਼ ਤਕੜਾ ਹੋਏਗਾ। ਉਹ ਕਹਿੰਦੇ ਜੇ ਦੇਸ਼ ਤਕੜਾ ਹੋਊਗਾ ਤਾਂ ਸੂਬੇ ਤਕੜੇ ਹੋਣਗੇ। ਸਾਡਾ ਕਹਿਣਾ ਇਹ ਆ ਕਿ ਇੱਥੇ ਹਰ ਕਿਸਮ ਦੀ ਲੋੜਾਂ ਲੋਕਾਂ ਦੀਆਂ ਅੱਡ ਅੱਡ ਹੁੰਦੀਆਂ, ਉਹਨਾਂ ਲੋੜਾਂ ਦੇ ਮੁਤਾਬਕ ਹੀ ਉਹਨਾਂ ਨੂੰ ਪ੍ਰਫੁੱਲਤ ਕਰਨ ਦੇਣਾ ਚਾਹੀਦਾ। ਆਹ ਰੌਲਾ। ਸੋ ਅੱਜ ਇਹ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਲੜਾਈ ਬਣ ਗਈ, ਮੁਲਕ ਦੋ ਹਿੱਸਿਆਂ 'ਚ ਵੰਡਿਆ ਗਿਆ। ਇੱਕ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਬਾ ਇੱਕ ਥਾਂ ਤੇ ਉਹ ਲੰਘਣ, ਇੱਕ ਉਹ ਲੋਕ ਨੇ ਵੀ ਜਿਹੜੇ ਅਨੇਕਤਾ 'ਚ ਏਕਤਾ ਵਾਲੀ ਗੱਲ ਆ ਉਹਨੂੰ ਪ੍ਰਫੁੱਲਤ ਕਰਦੇ ਆ। ਆਪਾਂ ਉਹਨਾਂ ਵਿੱਚੋਂ ਅਸੀਂ ਸ਼੍ਰੋਮਣੀ ਅਕਾਲੀ ਦਲ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਤੁਸੀਂ ਲੋਕ, ਹਰਜਿੰਦਰ ਜੀ ਤੇ ਇਹਨਾਂ ਦੇ ਸਾਰੇ ਦੋਸਤ ਮਿੱਤਰ, ਡਾਕਟਰ ਸੁੱਖੀ ਜੀ ਦੱਸ ਰਹੇ ਸੀ ਕਿ ਹਮੇਸ਼ਾ ਸੱਚ ਨਾਲ ਖੜੇ ਨੇ, ਔਰ ਅੱਜ ਤਾਂ ਲੜਾਈ ਵੀ ਅਣਖ ਦੀ, ਗੈਰਤ ਦੀ, ਇੱਜ਼ਤ ਦੀ ਆ, ਕਿਉਂਕਿ punjab ਦੇ ਲੋਕਾਂ ਨੇ ਕਦੇ ਬੇਇੱਜ਼ਤੀ ਨਹੀਂ ਸਹੀ, ਕਦੇ ਆਪਣੀ ਹੇਠੀ ਨਹੀਂ ਸਹੀ। Punjab ਨੂੰ ਜਾਣਿਆ ਹੀ ਅਣਖ, ਇੱਜ਼ਤ, ਗੈਰਤ ਕਰਕੇ ਆ। ਔਰ punjab ਦੇ ਲੋਕਾਂ ਨੇ ਕਦੇ ਗੈਰਾਂ ਨੂੰ ਪਰਵਾਹ ਨਹੀਂ ਕੀਤਾ। ਬਾਕੀ ਸਾਰਾ ਮੁਲਕ ਗੁਲਾਮ ਹੋ ਗਿਆ ਸੀ, ਇਹ ਖਿੱਤਾ 100 ਸਾਲ ਬਾਅਦ ਗੁਲਾਮ ਹੋਇਆ। ਇਹਦਾ ਗੁਲਾਮ ਹੀ ਨਾ ਹੁੰਦਾ ਜੇ ਡੋਗਰੇ ਨਾ ਹੁੰਦੇ। ਸੋ ਅੱਜ ਵੀ ਮੈਂ ਕਹਿਣਾ ਕਿ punjab ਦੇ ਅਣਖ ਇੱਜ਼ਤ ਦਾ ਸਵਾਲ ਆ ਕੇ ਖੜ ਗਿਆ ਜਦੋਂ ਪੰਜਾਬੀਆਂ ਨੂੰ ਘਰੇ ਆ ਕੇ ਕੁੱਟ ਗਏ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੇਇੱਜ਼ਤੀ ਕਰਕੇ ਬਾਹਾਂ ਤੋੜ ਕੇ, ਅੱਖਾਂ ਕੱਢ ਕੇ, ਕਿਸੇ ਨੇ FIR ਨਹੀਂ ਦਰਜ ਕੀਤੀ। ਸਾਡਾ ਮੁੱਖ ਮੰਤਰੀ ਇੰਨਾ ਡਰ ਗਿਆ ਜਾਂ ਦਲਾਲੀ 'ਚ ਪੈ ਗਿਆ। ਦੇਖੋ, ਕੇਜਰੀਵਾਲ ਉਸੇ ਸ਼ਰਾਬ ਦੀ ਨੀਤੀ ਜਿਹੜੀ ਤੇ ਅੰਦਰ ਆ, ਉਹੀ ਸ਼ਰਾਬ ਦੀ ਨੀਤੀ punjab 'ਚ ਆ, ਭਗਵੰਤ ਮਾਨ ਬਾਹਰ ਆ। ਸਿਰਫ ਪੰਜਾਬੀਆਂ ਨੂੰ ਕੁੱਟਣ ਦੀ ਦਲਾਲੀ ਬਦਲੇ ਇਹਨੂੰ ਹੱਥ ਨਹੀਂ ਲਾਇਆ। ਸੋ ਅੱਜ ਅਸੀਂ ਕਹਿੰਦੇ ਆ ਕਿ ਆਪਾਂ ਸਾਰੇ ਅਣਖ ਇੱਜ਼ਤ ਦੀ ਲੜਾਈ ਵੀ ਲੜਨੀ ਆ, ਤੇ ਦੂਜਾ punjab ਦਾ ਜਿਹੜਾ ਹਾਲਤ ਨੇ ਕਿ punjab ਬਰਬਾਦੀ ਵੱਲ ਜਾ ਰਿਹਾ, ਕਿਉਂਕਿ ਸੱਤਾ ਤੇ ਉਹ ਲੋਕ ਕਾਬਜ਼ ਹੋ ਗਏ ਜਿਨ੍ਹਾਂ ਦਾ ਕੋਈ ਵਿਜ਼ਨ ਨਹੀਂ, ਜਾਂ ਇਹ ਕਹਿ ਲਓ ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ, ਜਾਂ ਇਹ ਕਹਿ ਲਓ ਜਿਹੜੇ ਹਉਮੈ ਹੰਕਾਰ 'ਚ ਹੀ ਫਿਰਦੇ ਨੇ ਤੁਰੇ। ਆਹ ਹੁਣ ਤੁਸੀਂ ਦੱਸੋ, ਪੈਸਾ ਸੈਂਟਰ ਦਾ ਆਉਂਦਾ ਸਕੀਮਾਂ ਦੇ ਤਹਿਤ। ਐ ਨਹੀਂ ਹੈ ਵੀ ਤੁਹਾਨੂੰ 10,000 ਕਰੋੜ ਦਿੱਤਾ ਸੜਕਾਂ ਲਈ, 20,000 ਕਰੋੜ ਦਿੱਤਾ ਸਕੂਲਾਂ ਲਈ। ਕੇਂਦਰ ਦਾ ਪੈਸਾ ਆਉਂਦਾ ਸਕੀਮਾਂ ਦੇ ਲਈ ਤੇ ਇਹਨਾਂ ਨੇ ਸਕੀਮਾਂ ਦੇ ਨਾਂ ਹੀ ਬਦਲ ਲਏ, ਆਪਣੀਆਂ ਫੋਟੋਆਂ ਲਾ ਲਈਆਂ, ਉਹਨਾਂ ਨੇ ਪੈਸਾ ਰੋਕ ਲਿਆ ਵੀ ਇਹ ਸਕੀਮਾਂ ਲਈ ਤਾਂ ਅਸੀਂ ਪੈਸਾ ਹੀ ਦਿੱਤਾ। ਕਰੋੜਾਂ ਰੁਪਈਆ punjab ਰਹਿ ਗਿਆ ਸਿਰਫ ਇਹਨਾਂ ਦੇ ਹਉਮੈ ਕਰਕੇ, ਇਹਨਾਂ ਦੀ ਗਲਤ ਅਪਰੋਚ ਕਰਕੇ ਸੈਂਟਰ ਦੀਆਂ ਸਕੀਮਾਂ ਦਾ ਜਿਹੜਾ ਪੈਸਾ ਆਉਣਾ ਸੀ। ਫਿਰ ਆਹ ਜਿਹੜੀ ਕੁਦਰਤੀ ਆਫਤ ਹੁੰਦੀ ਆ, ਗੜੇ ਪਏ, ਹੜ੍ਹ ਆਏ, ਬਿਮਾਰੀ ਫਸਲ ਨੂੰ ਪੈ ਗਈ, 5 ਰੁਪਈਏ ਨਹੀਂ ਇਹ ਲੋਕਾਂ ਦੇ ਵੰਡ ਸਕੇ। ਹਾਲਾਂਕਿ ਪੈਸਾ ਪਿਆ ਸੀ ਕੋਲ, ਕਿਉਂਕਿ ਪੈਸੇ ਵੰਡਣ ਵਾਸਤੇ ਇੱਕ ਸਿਸਟਮ ਆ। Within 15 days state government centre ਨੂੰ ਰਿਪੋਰਟ ਭੇਜਦੀ, ਉਹਨੂੰ ਪ੍ਰੀਲਿਮਿਨਰੀ ਰਿਪੋਰਟ ਕਹਿੰਦੇ ਆ। ਫਿਰ 2 ਮਹੀਨੇ ਦੇ ਵਿੱਚ ਵਿੱਚ ਡਿਟੇਲ ਰਿਪੋਰਟ ਆਉਂਦੀ ਆ, ਪੂਰੀ ਅਸੈਸਮੈਂਟ ਕਰਦੇ ਆ, ਤਾਂ ਪੈਸੇ ਵੰਡੇ ਜਾਂਦੇ ਆ। ਇਹਨਾਂ ਨੇ ਉਹ ਰਿਪੋਰਟ ਨਹੀਂ ਭੇਜੀ। ਜਦੋਂ ਪੈਸੇ ਵੰਡਣ ਲੱਗੇ, ਉਹ ਕਹਿੰਦੇ ਆਪਾਂ ਵੰਡ ਨਹੀਂ ਸਕਦੇ। ਅਫਸਰ ਕਹਿੰਦੇ ਕਿਉਂ ਨਹੀਂ ਵੰਡ ਸਕਦੇ? ਮੁੱਖ ਮੰਤਰੀ ਕਹਿੰਦੇ ਅਪਰੂਵਲ ਨਹੀਂ ਲਈ। ਕਹਿੰਦਾ ਹੁਣ ਲੈ ਲਓ ਅਪਰੂਵਲ। ਉਹ ਕਹਿੰਦੇ ਹੁਣ ਤਾਂ ਲੈ ਨਹੀਂ ਸਕਦੇ, ਇਹ ਤਾਂ 15 ਦਿਨ ਦੇ ਵਿੱਚ ਵਿੱਚ ਭੇਜਣੀ ਸੀ ਚਿੱਠੀ, ਰਹਿ ਗਏ। ਐਂ ਰਗੜਾ ਲੱਗ ਰਿਹਾ ਉੱਪਰ, ਫਜ਼ੂਲ ਖਰਚਿਆਂ ਦਾ ਰਗੜਾ ਲੱਗ ਰਿਹਾ। ਅਸੀਂ ਵੀ ਵਜ਼ੀਰ ਰਹੇ ਹਾਂ, ਸਾਡੀਆਂ ਸਰਕਾਰਾਂ ਰਹੀਆਂ, ਅਸੀਂ 10-10 ਕਰੋੜ, 20-20 ਕਰੋੜ ਇੰਨਾ ਕੁ ਰੱਖਦੇ ਹਾਂ ਬਜਟ ਇਹ ਐਡਵਰਟਾਈਜ਼ਮੈਂਟ ਲਈ, ਇਸ਼ਤਿਹਾਰਾਂ ਲਈ। ਇਹਨਾਂ ਨੇ ਪਤਾ ਕਿੰਨਾ ਰੱਖਿਆ? ਇਹਨਾਂ ਨੇ ਹਰ ਸਾਲ ਦੇ ਬਜਟ 700 ਕਰੋੜ, ਇੱਕ ਬਜਟ 730 ਕਰੋੜ। ਹਿੰਦੁਸਤਾਨ ਦੇ ਕਿਸੇ ਹਵਾਈ ਅੱਡੇ ਜਾਓ, ਕਿਸੇ ਰੇਲਵੇ ਸਟੇਸ਼ਨ ਜਾਓ, ਭਗਵੰਤ ਮਾਨ ਤੇ ਕੇਜਰੀਵਾਲ ਦੀਆਂ ਫੋਟੋਆਂ ਲੱਗੀਆਂ ਹੋਈਆਂ। ਦੱਸੋ ਕੀ ਕਰਨਾ? ਤਨਖਾਹ ਦੇਣ ਨੂੰ ਪੈਸੇ ਨਹੀਂ, ਮੁਲਾਜ਼ਮਾਂ ਦੇ ਡੀਏ ਨਹੀਂ ਦਿੱਤਾ, ਮੁਲਾਜ਼ਮਾਂ ਨੂੰ ਏਰੀਅਰ ਨਹੀਂ ਦਿੱਤਾ। ਆਹ ਪੁਲਿਸ ਵਾਲਿਆਂ ਨੂੰ 25 ਤਰੀਕ ਨੂੰ ਤਨਖਾਹ ਮਿਲੀ ਹੁਣ ਇਸ ਵਾਰੀ। ਡਿਵੈਲਪਮੈਂਟ ਲਈ ਪੈਸਾ ਹੈ ਨਹੀਂ। ਤੁਸੀਂ ਦੱਸੋ, 2 ਸਾਲਾਂ 'ਚ ਕਿਸੇ ਇੱਕ ਸੜਕ ਦਾ ਟੋਆ ਨਹੀਂ ਭਰ ਸਕੇ, ਕਿਸੇ ਸਕੂਲ ਦੀ ਕੰਧ ਨੂੰ ਇੱਟ ਨਹੀਂ ਲਾ ਸਕੇ, ਹਸਪਤਾਲ ਦਾ ਇੱਕ ਕਮਰਾ ਸੀਮੈਂਟ ਨਹੀਂ ਲਾ ਸਕੇ, ਪੈਸੇ ਨਹੀਂ ਆਏ। ਸੋ ਅੱਜ ਕੋਲੈਪਸ ਹੋ ਗਿਆ ਸਿਸਟਮ। ਫਿਰ ਮਾੜੀ ਮੋਟੀ ਜਿਹੜੀ ਟੈਕਸਾਂ ਤੋਂ ਆਮਦਨ ਆਉਣੀ, ਉਹ ਖਤਮ ਹੋ ਗਈ, ਕਿਉਂਕਿ ਇੰਡਸਟਰੀ ਤੋਂ ਆਉਂਦੀ ਆ, ਪ੍ਰੋਡਕਸ਼ਨ ਹੁੰਦੀ ਆ। ਇੰਡਸਟਰੀ ਤੋਂ ਦੋ ਗੱਲਾਂ ਹੁੰਦੀਆਂ, ਇੱਕ ਤਾਂ ਰੁਜ਼ਗਾਰ ਪੈਂਦਾ, ਇੱਕ ਟੈਕਸ ਮਿਲਦੇ ਨੇ, ਖਜ਼ਾਨੇ 'ਚ ਪੈਸਾ ਆਉਂਦਾ। ਹੁਣ ਇੰਡਸਟਰੀ ਤਾਂ ਛੱਡ ਕੇ ਭੱਜ ਗਈ, ਕਾਰੋਬਾਰੀ ਤਾਂ ਯੂਪੀ ਚਲੇ ਗਏ। ਆ ਮਾੜੀ ਜਿਹੀ ਦੁਕਾਨ ਖੋਲ੍ਹ ਲਓ ਕੋਈ, ਜਦੇ ਫਿਰੌਤੀ ਵਾਸਤੇ ਟੈਲੀਫੋਨ ਆ ਜਾਂਦਾ, ਫਿਰੌਤੀਆਂ, ਡਕੈਤੀਆਂ, ਮਾਰ ਧਾੜ, ਕਤਲੋਗਾਰਤ, ਲੋਕ ਡਰ ਕੇ ਯੂਪੀ ਚਲੇ ਗਏ, ਕਾਰੋਬਾਰ ਉੱਥੇ ਚ। ਮਤਲਬ 85% ਇਨਵੈਸਟਰ ਜਿਹੜਾ ਸ਼ਿਫਟ ਕਰ ਗਿਆ punjab, 85%। ਕਿੱਥੇ ਬਚੂਗਾ punjab? ਮੁੰਡੇ ਬਾਹਰ ਨੂੰ ਜਾਣ ਲੱਗ ਗਏ। ਭੈਣ ਵਿਆਹੁਣ ਵਾਲੀ ਹੁੰਦੀ ਆ, ਮਾਂ ਮੰਜੇ ਤੇ ਪਈ ਹੁੰਦੀ ਆ, ਬਾਪ ਤੇ ਤੁਰਿਆ ਨਹੀਂ ਜਾਂਦਾ, ਮੁੰਡਾ ਦੁਕਾਨ ਵੇਚ ਕੇ, ਜ਼ਮੀਨ ਵੇਚ ਕੇ ਕਹਿੰਦਾ ਮੈਨੂੰ ਕੈਨੇਡਾ ਅਮਰੀਕਾ ਭੇਜੋ।
Punjab ਖਾਲੀ ਹੋ ਗਿਆ, ਮਾਂ-ਬਾਪ ਤਰਸ ਰਹੇ ਨੇ। ਸੋ ਸਾਡੀ ਸਭ ਤੋਂ ਵੱਡੀ ਸਮੱਸਿਆ ਸਾਡੇ ਅੱਗੇ ਆ ਕਿ ਅਸੀਂ ਬੱਚਿਆਂ ਨੂੰ ਕਿਵੇਂ ਮਾਂ-ਬਾਪ ਦਾ ਸਹਾਰਾ ਬਣਾਈਏ। ਇਹਨਾਂ ਕੋਲ ਕੋਈ ਵਿਜ਼ਨ ਨਹੀਂ, ਨਾ ਇਹ ਕਰ ਸਕਦੇ ਨੇ। ਅਸੀਂ ਡਾਕਟਰ ਸਾਹਿਬ ਬੈਠੇ ਨੇ, ਯਕੀਨ ਕਰਿਓ ਤੁਸੀਂ ਭਰੋਸਾ ਮੇਰੇ ਤੇ ਤਾਂ ਹੀ ਕਰੋਗੇ ਜੇ ਮੈਂ ਕੁਝ ਕਰਕੇ ਦਿਖਾਇਆ। ਤੁਸੀਂ ਇੱਕ ਵਾਰੀ ਐਮਪੀ ਬਣਾਇਆ ਮੈਨੂੰ, 5 ਸਾਲ ਦੇ ਕੰਮ ਮੇਰੇ, ਬਾਕੀ 70 ਸਾਲ ਐਮਪੀ ਬਣਦੇ ਰਹੇ ਨੇ ਉਹਨਾਂ ਦੇ ਕੰਮ। ਜੇ ਮੇਰੇ 10 ਗੁਣਾ ਵੱਧ ਨਾ ਹੋਣ 5 ਸਾਲ ਦੇ ਕੰਮ, ਮੈਨੂੰ ਕੋਈ ਵੋਟ ਨਾ ਪਾਏ। ਤੇ ਜੇ ਮੇਰੇ 5 ਸਾਲਾਂ ਦੇ ਕੰਮ ਉਹਨਾਂ ਦੇ 70 ਸਾਲਾਂ ਦੇ ਕੰਮਾਂ ਨਾਲੋਂ 10 ਗੁਣਾ ਵੱਧ ਆ, ਫਿਰ ਤਾਂ ਮੈਂ ਹੀ ਹੱਕਦਾਰ ਹਾਂ। ਤੇ ਨਾਲੇ ਫਿਰ ਮੈਂ ਤੁਹਾਡੇ ਕੋਲ ਰਹਿਣ ਵਾਲਾ, ਮੈਂ ਹਾਰ ਕੇ ਵੀ ਤੁਹਾਡੇ ਕੋਲ ਰਿਹਾ, ਉਹ ਜਿੱਤ ਕੇ ਵੀ ਨਹੀਂ ਕਦੇ ਆਉਂਦੇ। ਆਹ ਨਵਾਂ ਹੀ ਤਮਾਸ਼ਾ, ਆਪ ਵਾਲੇ ਵੀ ਤੇ ਕਾਂਗਰਸ ਵਾਲੇ ਵੀ। ਇਹਨਾਂ ਨੇ ਟ੍ਰੇਨਿੰਗ ਸੈਂਟਰ ਬਣਾ ਲਿਆ ਇਹ। ਮਤਲਬ ਇੱਕ ਚੋਣ ਲੜਾਉਂਦੇ ਆ, ਫਿਰ ਅੱਗੇ ਹੋਰ ਭੇਜ ਦਿੰਦੇ ਆ, ਫਿਰ ਦੂਜਾ ਲਿਆਉਂਦੇ ਆ, ਫਿਰ ਉਹਨੂੰ ਤੋੜ ਦਿੰਦੇ ਆ, ਫਿਰ ਤੀਜਾ ਲਿਆਉਂਦੇ ਆ। ਅਸੀਂ ਤੁਹਾਡੇ ਵਿੱਚ ਆ। ਸੋ ਇਸ ਕਰਕੇ ਆਪਣਾ ਸਮਝ ਕੇ, ਕੰਮਾਂ ਨੂੰ ਦੇਖ ਕੇ ਤੇ ਬੱਚੇ ਜਿਹੜੇ ਨੇ ਸਭ, ਮੈਂ ਯੂਥ ਦੀ ਲੀਡਰੀ ਕੀਤੀ ਆ, ਮੈਨੂੰ ਸਭ ਤੋਂ ਜ਼ਿਆਦਾ ਫਿਕਰ ਬੱਚਿਆਂ ਦਾ। ਮੈਂ ਇਕਨੋਮਿਕਸ ਦਾ ਪ੍ਰੋਫੈਸਰ ਰਿਹਾ, ਮੈਨੂੰ ਪਤਾ ਰਿਸੋਰਸਸ ਕਿਵੇਂ ਮੋਬਿਲਾਈਜ਼ ਕਰਨੇ ਨੇ, ਕਿਵੇਂ ਯੂਟਿਲਾਈਜ਼ ਕਰਨੇ ਨੇ, ਕਿਵੇਂ ਤੁਹਾਡੀ ਆਰਥਿਕ ਹਾਲਤ ਸੁਧਾਰਨੀ ਹੈ। ਮਤਲਬ।
ਅੱਜ ਦੇ ਜੂਨ ਦੇ ਮਹੀਨੇ ਦੇ ਵਿੱਚ ਗਿੱਠ ਗਿੱਠ ਖੂਨ ਜਿਹੜਾ ਉਹ ਪਰਕਰਮਾ ਦੇ ਵਿੱਚ ਚੜ੍ਹ ਗਿਆ। ਅੱਜ ਘੱਟੋ ਘੱਟ ਬਹੁਤ ਸਮੇਂ ਬਾਅਦ ਜਿਹੜੀ ਆ ਜੂਨ ਦੇ ਵਿੱਚ ਇਲੈਕਸ਼ਨ ਆਈ ਆ, ਉਹ ਤਾਂ ਹੋਰ ਮਹੀਨਿਆਂ 'ਚ ਇਲੈਕਸ਼ਨ ਆਉਂਦੀ ਆ। ਘੱਟੋ ਘੱਟ ਇਹ ਤਹੱਈਆ ਕਰੀਏ ਕਿ ਕਾਂਗਰਸ ਪਾਰਟੀ ਨੂੰ ਜੂਨ ਮਹੀਨੇ ਦੇ ਵਿੱਚ ਇੱਕ ਵੀ ਵੋਟ ਜਿਹੜੀ ਆ ਉਹ ਪੈਣੀ ਨਹੀਂ ਚਾਹੀਦੀ। ਸੋ ਮੈਂ ਹੁਣ ਬੇਨਤੀ ਕਰਾਂਗਾ ਪ੍ਰੋਫੈਸਰ ਆਪਣਾ ਡਾਕਟਰ ਸੁਖਵਿੰਦਰਪਾਲ ਜੀ ਸੁੱਖੀ ਜੀ ਨੂੰ, ਉਹ ਆਪ ਜੀ ਦਰਸ਼ਨ ਕਰਨ, ਜਿਹੜੇ ਕਿ ਵਿਧਾਨ ਸਭਾ ਦੇ ਵਿੱਚ ਤੁਹਾਡੇ ਹਲਕੇ ਦੀ ਸੇਵਾ ਕਰ ਰਹੇ ਹਨ। ਡਾਕਟਰ ਸੁੱਖੀ।
ਰਜਿੰਦਰ ਸਿੰਘ ਉਹਨਾਂ ਦੇ ਸ਼ੋਰੂਮ ਦੇ ਵਿੱਚ ਅੱਜ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਏ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਜੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਲੱਕੀ ਬਾਬਾ ਜੀ ਔਰ ਸਾਡੇ ਇਸ ਸਰਕਲ ਦੇ ਜਥੇਦਾਰ ਜਸਵਿੰਦਰ ਸਿੰਘ ਜੀ ਔਰ ਸਰਦਾਰ ਹਰਵਿੰਦਰ ਸਿੰਘ ਜੀਵਚਾ ਸਾਹਿਬ ਔਰ ਸਾਡੇ ਨੌਜਵਾਨ ਬੱਚੇ, ਸਾਡੀ ਸਮੁੱਚੀ ਲੀਡਰਸ਼ਿਪ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਔਰ ਸਰਦਾਰ ਸਤਨਾਮ ਸਿੰਘ ਲਾਦੀਆਂ ਸਾਹਿਬ ਨੇ ਤੁਹਾਡਾ ਵਿਚਾਰ ਸਾਂਝੇ ਕੀਤੇ। ਮੈਂ ਤਾਂ ਤੁਹਾਨੂੰ ਇੱਕ ਦੋ ਬੇਨਤੀਆਂ ਕਰਨੀਆਂ। ਪਹਿਲੀ ਗੱਲ ਤਾਂ ਇਹ ਕਿ ਸਾਨੂੰ ਜਿਹੜਾ ਕੋਈ ਵੀ ਕੈਂਡੀਡੇਟ ਆਉਂਦਾ, ਉਹਦੇ ਕਿਰਦਾਰ ਦਾ, ਉਹਦੇ ਕੰਮਾਂ ਦਾ ਪਤਾ ਹੋਣਾ ਚਾਹੀਦਾ।
2009 ਦੇ ਵਿੱਚ ਅਨੰਦਪੁਰ ਸਾਹਿਬ ਹਲਕਾ ਬਣਿਆ ਸੀ। ਉਸ ਵੇਲੇ ਕਾਂਗਰਸ ਵੱਲੋਂ ਜਿਹੜੇ ਬਿੱਟੂ, ਜਿਹੜੇ ਹੁਣ ਬੀਜੇਪੀ ਚਲੇ ਗਏ, ਉਹ ਉਮੀਦਵਾਰ ਸੀ ਔਰ ਸਾਡੇ ਵੱਲੋਂ ਡਾਕਟਰ ਗੁਰਜੀਤ ਸਿੰਘ ਚੀਮਾ ਸਾਹਿਬ ਸੀ। ਬਿੱਟੂ ਜੀ ਇੱਥੋਂ ਚੋਣ ਜਿੱਤ ਗਏ ਔਰ 2014 ਦੇ ਵਿੱਚ ਉਹਨਾਂ ਨੇ ਇੱਥੋਂ ਸੀਟ ਛੱਡ ਕੇ ਉਹ ਲੁਧਿਆਣੇ ਚਲੇ ਗਏ ਔਰ ਇੱਥੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਆਏ, ਤੁਸੀਂ ਉਹਨਾਂ ਨੂੰ ਜਿਤਾਇਆ। 2019 ਦੇ ਵਿੱਚ ਫਿਰ ਇੱਥੋਂ ਕਾਂਗਰਸ ਨੇ ਜਿਹੜੇ ਪਹਿਲਾਂ ਅੰਬਿਕਾ ਸੋਨੀ ਜੀ ਨੂੰ ਲੜਾਇਆ ਸੀ, ਉਸ ਤੋਂ ਬਾਅਦ 2019 ਦੇ ਵਿੱਚ ਉਹਨਾਂ ਨੇ ਮਨੀਸ਼ ਤਿਵਾੜੀ ਜੀ ਨੂੰ ਇਲੈਕਸ਼ਨ ਲੜਾਈ, ਉਹ ਚੋਣ ਜਿੱਤ ਗਏ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਚੋਣ 'ਚੋਂ ਉਹ ਹਾਰ ਗਏ। ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਹਰ ਵਾਰ ਇਸ ਵਾਰ ਵੀ ਵਿਜੇ ਇੰਦਰ ਸਿੰਗਲਾ ਜੀ ਜਿਹੜੇ ਸੰਗਰੂਰ ਤੋਂ ਲੈ ਕੇ ਇੱਥੇ ਖੜੇ ਕੀਤੇ ਆ, ਆਮ ਆਦਮੀ ਪਾਰਟੀ ਉਹ ਹਰੇਕ ਵਾਰੀ ਉਹ ਕੈਂਡੀਡੇਟ ਬਦਲ ਲੈਂਦੀ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਉਹ ਤੁਹਾਡੇ ਉਮੀਦਵਾਰ ਨੇ, ਤੁਹਾਡੇ ਉਹ ਨੇਤਾ ਨੇ ਜਿਹੜੇ ਤੁਹਾਡੇ ਵਿੱਚ ਤੁਸੀਂ ਜਿਤਾਇਆ ਜਾਂ ਹਰਾਇਆ, ਉਹ ਰਹੇ ਤੁਹਾਡੇ ਵਿੱਚ ਹੀ। ਮੈਂ ਸਮਝਦਾ ਕਿ ਜਿਹੜੀਆਂ ਪਾਰਟੀਆਂ ਹਰ ਵਾਰੀ ਆਪਣੇ ਉਮੀਦਵਾਰ ਚੇਂਜ ਕਰਦੀਆਂ, ਉਹਨਾਂ 'ਚ ਕੋਈ ਨਾ ਕੋਈ ਊਣਤਾਈ ਤਾਂ ਹੁੰਦੀ ਹੈ, ਨਹੀਂ ਤਾਂ ਕੋਈ ਕਿਉਂ ਕੈਂਡੀਡੇਟ ਬਦਲੂਗਾ? ਸੋ ਮੇਰੀ ਬੇਨਤੀ ਹੈ ਕਿ ਇਹਨਾਂ ਨੇ ਬੜਾ ਵਧੀਆ, ਜਦੋਂ ਤੁਸੀਂ ਇਹਨਾਂ ਨੂੰ ਪਾਰਲੀਮੈਂਟ 'ਚ ਭੇਜਿਆ ਸੀ, ਜਿੰਨੇ ਕੰਮ ਇਹਨਾਂ ਨੇ ਪਾਰਲੀਮੈਂਟ 'ਚ ਕੀਤੇ, ਜਿੰਨੀਆਂ ਗੱਲਾਂ ਇਹਨਾਂ ਨੇ ਰੱਖੀਆਂ, ਉਹਦਾ ਹੀ ਨਤੀਜਾ ਸੀ 543 ਦੇ ਵਿੱਚੋਂ ਜਿਹੜੇ 5 ਬੈਸਟ ਐਮਪੀ ਚੁਣਨੇ ਸੀ, ਉਹਨਾਂ ਦੇ ਵਿੱਚ ਇੱਕ ਤੁਹਾਡੇ ਆਪਣੇ ਐਮਪੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਸੀ। ਸੋ ਮੈਂ ਸਮਝਦਾ ਕਿ ਇਹ ਗੱਲ ਨਹੀਂ ਕਿ ਮੈਂ ਕਹਿ ਰਿਹਾ, ਤੁਸੀਂ ਆਪ ਵੀ ਇੱਕ ਵਾਰੀ ਘਰ ਜਾ ਕੇ ਵੀ ਸੋਚਿਓ ਕਿ ਦੂਜੀਆਂ ਪਾਰਟੀਆਂ ਹਰ ਵਾਰ ਕੈਂਡੀਡੇਟ ਕਿਉਂ ਬਦਲ ਰਹੀਆਂ ਤੇ ਅਸੀਂ ਕਿਉਂ ਹਰ ਵਾਰੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦੇ ਦਾਅ ਖੇਡਦੇ ਹਾਂ। ਉਹਦੇ ਕੁਝ ਕਾਰਨ ਰਹੇ ਹੋਣਗੇ। ਔਰ ਦੂਸਰੀ, ਕਿਉਂਕਿ ਇੱਥੇ ਵੱਡੀ ਗਿਣਤੀ 'ਚ ਨੌਜਵਾਨ ਬੈਠੇ ਆ, ਮੈਂ ਇੱਕੋ ਗੱਲ ਕਰਨੀ ਹੈ ਕਿ ਪਹਿਲਾਂ ਕੈਪਟਨ ਸਾਹਿਬ ਆਏ, ਉਹਨਾਂ ਨੇ ਕਿਹਾ ਵੀ ਘਰ ਘਰ ਨੌਕਰੀ ਦਊਂਗਾ ਮੈਂ ਨੌਜਵਾਨਾਂ ਨੂੰ। ਕਿੰਨੀਆਂ ਕੁ ਨੌਕਰੀਆਂ ਮਿਲੀਆਂ ਤੁਹਾਨੂੰ ਪਤਾ ਹੀ ਹੈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਬਣੀ, ਇਹਨਾਂ ਨੇ ਵੀ ਇਹੀ ਵਾਅਦਾ ਕੀਤਾ, ਜੇਕਰ ਨੌਕਰੀਆਂ ਨਾ ਦੇ ਸਕੇ 2500 ਰੁਪਈਆ ਦਿਆ ਕਰਾਂਗੇ। ਤੁਹਾਨੂੰ 2500 ਰੁਪਇਆ ਆਉਂਦਾ ਕਿਸੇ ਨੂੰ ਜਦੋਂ ਸਰਕਾਰੀ ਨੌਕਰੀ ਨਹੀਂ ਮਿਲੀ? ਔਰ ਸਭ ਤੋਂ ਵੱਡੀ ਗੱਲ, ਤੁਹਾਡੇ ਨਾਲ ਦੋ ਤਰ੍ਹਾਂ ਧੋਖਾ ਹੋ ਰਿਹਾ ਨੌਜਵਾਨਾਂ ਨਾਲ। ਇੱਕ ਤਾਂ ਸਰਕਾਰੀ ਨੌਕਰੀਆਂ ਜਿਹੜੀਆਂ, ਇਹ ਕਹਿ ਰਿਹਾ ਕਿ 40,000 ਨੌਕਰੀ ਦਿੱਤੀ ਹੈ, ਪਰ ਜਦੋਂ ਮੈਂ ਵਿਧਾਨ ਸਭਾ 'ਚ ਪੁੱਛਿਆ ਸੀ ਕਿ ਉਹ 40,000 ਨੌਕਰੀ ਦੱਸੋ ਸਹੀ ਕਿੱਥੇ ਦਿੱਤੀ ਹੈ, ਇਹ ਦੱਸੋ ਕਿ ਕਿੰਨੇ ਬੰਦੇ ਰਿਟਾਇਰ ਹੋਏ, ਕਿਉਂਕਿ ਇੱਕ ਪ੍ਰੋਸੈਸ ਹੋਆ, ਇੱਕ ਬੰਦਾ ਰਿਟਾਇਰ ਹੁੰਦਾ, ਉਹਦੀ ਥਾਂ ਦੂਜਾ ਰੱਖਣਾ ਹੁੰਦਾ। ਜੇ ਇੱਥੇ 60-70 ਹਜ਼ਾਰ ਬੰਦਾ ਰਿਟਾਇਰ ਹੋਇਆ ਤੇ ਜੇ ਚਲੋ ਮੰਨ ਵੀ ਲੈਂਦੇ ਵੀ 40,000 ਬੰਦਾ ਰੱਖਿਆ, ਪਰ ਉਹਦੇ ਵਿੱਚੋਂ ਬਾਹਰਲੇ ਕਿੰਨੇ ਆ? ਹਰਿਆਣੇ ਦੇ ਪਟਵਾਰੀ ਰੱਖੇ, ਇੱਕ ਪਿੰਡ ਦੇ 25 ਪਟਵਾਰੀ ਹਰਿਆਣੇ ਦੇ ਆ।
ਸਬ ਇੰਸਪੈਕਟਰ ਰੱਖੇ ਸੀ ਪੁਲਿਸ ਦੇ ਵਿੱਚ, ਸੱਤਾਂ ਦੇ ਵਿੱਚੋਂ ਪੰਜ ਜਿਹੜੇ ਉਹ ਬਾਹਰਲੇ ਆ। ਜਦੋਂ ਤੁਹਾਡਾ ਹੱਕ ਮਾਰ ਰਹੇ ਆ ਤਾਂ ਸਾਨੂੰ ਕੁਝ ਸੋਚਣਾ ਚਾਹੀਦਾ। ਔਰ ਦੂਸਰੇ ਪਾਸੇ ਦੇਖੋ, ਤੁਸੀਂ ਅੱਜ ਇੱਥੇ ਕੰਮ ਕਰਦੇ ਹੋ, ਇਹ ਪ੍ਰਾਈਵੇਟ ਅਦਾਰਾ ਕਹਿੰਦਾ ਮਤਲਬ ਐਸਟੈਬਲਿਸ਼ ਹੋਇਆ, ਤੁਸੀਂ ਮਿਹਨਤ ਕਰਦੇ ਹੋ, ਇਹ ਵੀ ਪ੍ਰੋਗਰੈਸ ਕਰ ਰਿਹਾ। ਪਰ ਜੇਕਰ ਤੁਸੀਂ punjab ਦੇ ਹਾਲਾਤ ਦੇਖੋ, ਇੱਥੋਂ 80% ਜਿਹੜੀ ਇਨਵੈਸਟਮੈਂਟ ਆ, ਜਿਹੜੀ ਦੂਜੇ ਸੂਬਿਆਂ ਤੋਂ ਅਮੀਰ ਲੋਕਾਂ ਨੇ ਇਨਵੈਸਟਮੈਂਟ ਕਰਨੀ ਸੀ, ਉਹ punjab 'ਚ 80% ਇਨਵੈਸਟਮੈਂਟ ਜਿਹੜੀ ਘਟ ਗਈ ਹੈ। ਇਨਵੈਸਟਮੈਂਟ ਘਟਣ ਦਾ ਸਿੱਧਾ ਹੀ ਜਿਹੜਾ ਅਸਰ ਆ ਉਹ ਨੌਕਰੀਆਂ ਤੇ ਪੈਂਦਾ, ਕਿਉਂਕਿ ਜੇ ਇੱਥੇ ਇੰਡਸਟਰੀ ਨਹੀਂ ਲੱਗੇਗੀ, ਇੱਥੇ ਕੋਈ ਬਿਜ਼ਨਸ ਨਹੀਂ ਨਵਾਂ ਸਟਾਰਟ ਹੋਏਗਾ, ਤਾਂ ਮੈਂ ਸਮਝਦਾ ਫਿਰ ਸਾਡੇ ਨੌਜਵਾਨਾਂ ਨੂੰ ਚੰਗੀਆਂ ਨੌਕਰੀਆਂ ਨਹੀਂ ਮਿਲਣਗੀਆਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਇਹੀ ਬੇਨਤੀ ਕਰਨੀ ਹੈ ਕਿ ਇਹਨਾਂ ਗੱਲਾਂ ਤੇ ਵਿਚਾਰ ਜ਼ਰੂਰ ਕਰਿਓ ਔਰ ਇੱਕ ਇੱਕ ਵੋਟ ਜਿਹੜੀ ਆ, ਜੇ ਤੁਸੀਂ ਆਪਣੀ ਵੋਟ ਪਾਣੀ ਹੈ, ਤੁਸੀਂ ਜੇ ਕਨਵਿੰਸਡ ਹੋ ਕਿ ਅਸੀਂ ਜੋ ਕਹਿ ਰਹੇ ਹਾਂ ਉਹ ਠੀਕ ਹੈ, ਤਾਂ ਫਿਰ ਦੂਸਰਿਆਂ ਨੂੰ ਵੀ ਕਨਵਿੰਸ ਕਰਾਓ ਕਿ ਇਸ ਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਇੱਥੋਂ ਜਿਤਾ ਕੇ ਭੇਜੋ। ਮੈਂ ਤੁਹਾਡੇ ਨਾਲ ਜ਼ਰੂਰ ਵਾਅਦਾ ਕਰਦਾ ਕਿ ਬੰਗਿਆਂ ਦੇ ਵਿੱਚ ਇਹਨਾਂ ਨੂੰ 5 ਕਰੋੜ ਰੁਪਈਆ ਮਿਲਿਆ ਕਰਨਾ, ਬਾਕੀ ਕੰਮ ਤਾਂ ਬਾਅਦ ਛੱਡੋ, ਡਿਵੈਲਪਮੈਂਟ ਦੇ ਲਈ ਵੀ ਉਦੋਂ ਘੱਟ ਤੋਂ ਘੱਟ 1 ਕਰੋੜ ਰੁਪਈਆ ਹਰ ਸਾਲ ਅਸੀਂ ਬੰਗਿਆਂ 'ਚ ਲਵਾਇਆ ਕਰਾਂਗੇ। ਸੋ ਮੇਰੀ ਬੇਨਤੀ ਹੈ ਕਿ ਆਪਾਂ ਹੁਣ ਤੋਂ ਹੀ 15-20 ਦਿਨ ਦੀ ਗੱਲ ਹੈ, ਤਕੜੇ ਹੋ ਕੇ ਲੱਗੀਏ, ਇਹਨਾਂ ਨੂੰ ਜਿਤਾ ਕੇ ਭੇਜੀਏ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।